ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਜਾਣਕਾਰੀ ਹੁੰਦੀ ਨਹੀਂ ਸਾਬਣਾਂ ਬਾਰੇ। ਜਦੋਂ ਅਸੀਂ ਦੁਕਾਨ ਉੱਪਰ ਸਾਬਣ ਖਰੀਦਣ ਜਾਂਦੇ ਹਾਂ ਤੇ ਉਸ 'ਤੇ ਕੁਛ ਲਿਖਿਆ ਹੋਇਆ ਪੱਕਾ ਹੀ ਚੈੱਕ ਕਰੋ, ਜੋ ਕਿ ਤੁਹਾਡੇ ਕੰਮ ਆਉਣ ਵਾਲਾ ਹੈ। ਤੁਸੀਂ ਇਸ ਨਾਲ ਨਹਾਉਂਦੇ ਹੋ, ਜਿਹੜੀ ਤੁਸੀਂ ਚਮੜੀ ਲਈ ਸਾਬਣ ਵਰਤਦੇ ਹੋ ਤਾਂ ਗ੍ਰੇਡ ਨੰਬਰ 1 ਤੇ 76% TFM ਲਿਖਿਆ ਹੋਣਾ ਚਾਹੀਦਾ ਹੈ ਤੇ ਉਸ ਨੂੰ ਹੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜਿਵੇਂ ਕਿ ਰਿਕਸੋਨਾ ਸਾਬਣ ਹੋ ਗਈ, ਇਸ ਉੱਪਰ 65% TFM ਲਿਖਿਆ ਹੋਇਆ ਹੈ ਔਰ ਗ੍ਰੇਡ ਨੰਬਰ 3 ਦੀ ਇਹ ਸਾਬਣ ਹੈ। ਇਸ ਨੂੰ ਤੁਸੀਂ ਆਪਣੀ ਚਮੜੀ ਲਈ ਇਸਤੇਮਾਲ ਨਹੀਂ ਕਰ ਸਕਦੇ। ਤੇ ਜਿਵੇਂ ਕਿ ਗੋਦਰੇਜ ਨੰਬਰ 1 ਹੋ ਗਈ, ਇਸ ਉੱਪਰ TFM 76% grade number 1 ਲਿਖਿਆ ਹੋਇਆ ਹੈ। ਤੇ ਦੂਸਰੀ ਸਾਬਣ ਬੋਰੋ ਪਲੱਸ ਹੈ, ਉਸ ਉੱਪਰ ਵੀ ਸੇਮ 76% ਹੀ ਲਿਖਿਆ ਹੋਇਆ ਹੈ। ਤੇ ਇੱਕ ਗੋਦਰੇਜ ਨੰਬਰ 1 ਉੱਪਰ ਵੀ 76% ਤੇ TFM ਲਿਖਿਆ ਹੋਇਆ ਹੈ ਤੇ ਗ੍ਰੇਡ ਨੰਬਰ 1 ਲਿਖਿਆ ਹੋਇਆ ਹੈ। ਇਸ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਤੇ ਸਾਡਾ ਚੈਨਲ ਚੰਗਾ ਲੱਗਿਆ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰ ਜੀ, ਕਿਉਂਕਿ ਬਹੁਤ ਘੱਟ ਲੋਕਾਂ ਨੂੰ ਇਹਨਾਂ ਬਾਰੇ ਜਾਣਕਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।